40,000 ਰੁਪਇਆ ਦੇਖਦਾ, 40,000 ਰੁਪਇਆ ਐਡਵਾਂਸ ਪਾ ਲਿਆ ਆ ਮਨਦੀਪ ਸਿੰਘ ਕੋਈ ਬੰਦਾ ਵਾ, ਠੀਕ ਹੈ। ਤੇ ਆ ਵਿਚਾਰੇ ਨੂੰ ਉਹਨਾਂ ਨੂੰ ਬੇਵਕੂਫ ਬਣਾ ਕੇ ਜਗਰਾਤੇ ਵਾਲਿਆਂ ਨੂੰ, ਤੇ ਉਹਨਾਂ ਨੂੰ ਕਹਿਤਾ ਕਿ ਹਾਂਜੀ ਜੀ ਮਨੀ ਲਾਡਲਾ ਕਿੰਨੇ ਚ ਕਹਿੰਦਾ 1 ਲੱਖ 20 ਚ ਆਊਗਾ, 1,20,000 ਰੁਪਏ ਚ ਮਨੀ ਲਾਡਲਾ ਆ ਜਾਊਗਾ ਤੁਹਾਡੇ ਕੋਲ, ਠੀਕ ਹੈ।
ਹਾਂ।
ਤੇ ਇਹ ਵੀਡੀਓ ਜ਼ਰੂਰ ਧਿਆਨ ਨਾਲ ਸਾਰੇ ਸੁਣਿਓ ਪਲੀਜ਼, ਕਿਉਂਕਿ ਮੈਂ ਨਹੀਂ ਚਾਹੁੰਦਾ ਮੇਰੇ ਨਾਂ ਤੇ ਕੋਈ ਵੀ ਪੈਸੇ ਲਵੇ। ਮੈਂ ਐਡਾ ਵੱਡਾ ਕੋਈ ਕਲਾਕਾਰ ਵੀ ਨਹੀਂ ਹੈਗਾ, ਕੋਈ ਇਦਾਂ ਦਾ ਗੱਲ ਨਹੀਂ, ਬਟ ਕਿਸੇ ਤੁਹਾਡੇ ਸਾਰਿਆਂ ਦੇ ਪੈਸੇ ਹਰ ਇੱਕ ਦੇ ਨਾ ਮਿਹਨਤ ਨਾਲ ਕਮਾਈਦੇ ਆ। ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਜਿੰਨੇ ਵੀ ਕੋਈ ਬੁਕਿੰਗ ਦਾ ਗੱਲ ਕਰਨੀ ਆ ਜਾਂ ਬੁੱਕ ਕਰਨਾ ਜਾਂ ਕੁਝ ਵੀ, ਮੇਰੇ ਦੋ ਹੀ ਨੰਬਰ ਚੱਲਦੇ ਆ। ਇੱਕ ਹੈਗਾ 9888537120, ਦੂਸਰਾ ਹੈਗਾ 74 601 ਤੇ 69 ਨੰਬਰ। ਸਿਰਫ ਇੱਕ ਅਰਜੁਨ ਕੋਲ ਹੁੰਦਾ ਤੇ ਇੱਕ ਹੁੰਦਾ ਪ੍ਰਿੰਸ ਕੋਲ। ਪ੍ਰਿੰਸ ਬਾਹਰ ਆ, ਯੂਕੇ ਗਿਆ, ਉਹਦਾ ਨੰਬਰ ਮਿਲਦਾ ਵੈਸੇ ਚੱਲਦਾ, ਕਈ ਵਾਰੀ ਨਹੀਂ ਵੀ ਚੱਲਦਾ। ਤੇ ਤੁਸੀਂ ਜੀ ਖਾਨ ਭਾਜੀ ਕਿੱਦਾਂ, ਤੁਹਾਡੇ ਨਾਲ ਵੀ ਇਦਾਂ? ਮੇਰੇ ਨਾਲ ਕੱਲ ਹੀ ਮੈਨੂੰ ਹੁਣ ਵੀ ਇੱਕ ਫੋਨ ਆਇਆ, ਕਹਿੰਦਾ ਮੈਂ ਕੀ ਕਹਿੰਦਾ ਦੱਸੀ,
ਕਹਿੰਦਾ ਭਾਈ ਸਟੇਜ ਕਿੱਡੀ ਸਾਈਜ਼ ਦੀ ਲਾਉਣੀ ਹੈ।
ਨਹੀਂ ਨਹੀਂ, ਉਹ ਕਹਿੰਦਾ ਹੁਣੇ ਜਿਹੜਾ ਫੋਨ ਆਇਆ ਕੀ ਕਹਿੰਦਾ ਦੱਸ।
ਉਹ ਵੀ ਕਹਿੰਦਾ ਭਾਜੀ
ਨਹੀਂ ਕੌਣ ਬੋਲਦਾ ਮੈਂ ਦੱਸੀ,
ਛੱਡੋ ਯਾਰ।
ਕਹਿੰਦਾ ਮੈਂ ਮਨੀ ਭਾਈ ਦਾ ਸਾਲਾ ਬੋਲਦਾ। ਉਹ ਭਰਾਵਾ ਮੈਂ ਤੇ ਮੇਰਾ ਤੇ ਵਿਆਹ ਨਹੀਂ ਹੋਇਆ, ਤੇ ਕਹਿੰਦਾ ਇਹਨੇ ਕਿਹਾ, ਕਹਿੰਦਾ ਭਰਾਵਾ ਉਹ ਤੇ ਵਿਆਹ ਨਹੀਂ ਹੋਇਆ ਤੇ ਮਨੀ ਭਾਈ ਦਾ ਸਾਲਾ ਕਿੱਥੋਂ ਆ ਗਿਆ। ਤੇ ਚਲੋ ਉਹ ਹਰ ਇੱਕ ਦਾ ਆਪਣਾ ਹੁੰਦਾ ਵਾ ਹਨਾ, ਜਿਹੜੇ ਉਹ ਪੈਸੇ ਲੈਂਦੇ ਉਹਨਾਂ ਦਾ ਆਪਣਾ ਹਨਾ ਸਿਸਟਮ ਹੋਊਗਾ, ਬਟ ਤੁਸੀਂ ਜਿੰਨਾ ਬਚ ਸਕਦੇ ਬਚੋ ਮੇਰੇ ਵੀਰ, ਕਿਉਂਕਿ ਕਿਉਂ ਯਾਰ ਆਪਾਂ ਹੱਕ ਦੀ ਕਮਾਈ ਆਪਣੀ ਹੈ ਨਾ, ਤੁਹਾਡੀ ਵੀ ਮੇਰੀ ਵੀ, ਤੇ ਉਹ ਗਲਤ ਬੰਦੇ ਹੁਣ ਉਹਨਾਂ ਨੇ ਕੀ ਕੀਤਾ ਵਿਚਾਰਿਆਂ ਨੇ, 17 ਵਾਲਿਆਂ ਨੇ ਉਹਨੂੰ ਵੀ ਪੈਸੇ ਦਿੱਤੇ। ਤੇ
ਅੱਛਾ ਉਹ ਹੈ ਵੀ ਕਿਸੇ ਨਾਮੀ ਆਰਟਿਸਟ ਦਾ ਮੈਨੇਜਰ ਆ ਉਹ।
ਕਿਹਦਾ ਮੈਨੇਜਰ ਕਹਿੰਦਾ ਸੀ ਉਹ?
ਉਹ ਕਹਿੰਦਾ ਮੈਂ ਸਾਰਥੀ ਕੇ ਦਾ ਮੈਨੇਜਰ ਆ, ਤੇ ਮੈਂ ਫੋਨ ਵੀ ਕੀਤਾ ਉਹਨਾਂ ਦੇ ਅਫੀਸ਼ੀਅਲ ਨੰਬਰਾਂ ਤੇ, ਉਹਨਾਂ ਨੇ ਕਿਸੇ ਨੇ ਚੁੱਕੇ ਨਹੀਂ, ਪਰ ਇਦਾਂ ਕਰਨਾ ਨਹੀਂ ਚਾਹੀਦਾ ਭਾਜੀ।
ਕਹਿੰਦਾ ਕਿ ਉਹਨੇ ਬੁੱਕ ਕੀਤਾ। ਜੀ ਖਾਨ ਭਾਜੀ ਕੀ ਕਰੀ ਜਾਂਦੇ ਜੀ? ਕਹਿੰਦਾ ਤੇ ਕਹਿੰਦਾ ਕਿ ਮੈਂ ਸਾਰਥੀ ਕੇ ਸਿੰਗਰ ਆ ਕੋਈ, ਉਹਦਾ ਮੈਨੇਜਰ ਆ, ਤੇ ਉਹਦਾ ਨਾਂ ਲੈ ਕੇ ਵਿਚਾਰਾ ਦਾ ਸਿੰਗਰ ਨੂੰ ਨਹੀਂ ਪਤਾ ਹੋਣਾ ਹਨਾ, ਤੇ ਮੈਂ ਤਾਂ ਮੈਨੇਜਰ ਆ, ਮੈਂ ਬੁੱਕ ਕਰਾ ਦਿੰਦਾ ਤੁਹਾਨੂੰ ਇੰਨੇ ਚ 1,20,000 ਚ, ਪਤਾ ਨਹੀਂ ਕਿੰਨੇ ਚ ਵਿਦ ਸਾਊਂਡ ਜਾਂ ਕੁਝ ਵੀ ਹਨਾ, ਕੁਝ ਵੀ ਹਨਾ। ਤੇ ਤੁਸੀਂ ਪਲੀਜ਼ ਥੋੜਾ ਜਿਹਾ ਧਿਆਨ ਰੱਖੋ ਤੇ ਇਹੋ ਜਿਹੇ ਫਰਾਡ ਲੋਕਾਂ ਕੋਲੋਂ ਬਚੋ। ਤੇ ਸਿਰਫ ਆਫੀਸ਼ੀਅਲ ਨੰਬਰ ਜਿਹੜੇ ਜਿੱਥੇ ਵੀ ਅੱਜ ਕੱਲ੍ਹ ਤੇ ਬੜਾ ਸੌਖਾ ਕੰਮ ਹੈ ਹਨਾ, ਕਿਸੇ ਵੀ ਸਿੰਗਰ ਨਾਲ ਤੁਸੀਂ ਕੰਟੈਕਟ ਕਰਨਾ ਵਾ ਤੇ ਉਹਦੇ ਨੰਬਰ ਆਫੀਸ਼ੀਅਲ ਚੱਲਦੇ ਆ ਹਨਾ, ਤੇ ਉਹਨਾਂ ਤੇ ਕਾਲ ਕਰੋ, ਆਰਾਮ ਨਾਲ ਤੁਹਾਡੀ ਗੱਲ ਹੋ ਜਾਊਗੀ। ਬਾਕੀ ਕੱਲ ਦਾ ਜਾਗਰਣ ਆਪਣਾ ਹੈਗਾ ਕਿੱਥੇ ਆ? ਸਮਰਾਲੇ, ਸਮਾਣਾ, ਸਮਰਾਣਾ ਵੀ, ਸਮਾਣਾ, ਸਮਾਣਾ ਜਾਗਰਣ ਹੈ ਕੱਲ।
ਸਮਾਣੇ,
ਹੁਣ ਆਪਾਂ ਕਰ ਰਹੇ ਹਾਂ ਵਰਿੰਦਾਵਨ ਸ਼ੂਟ। ਆ ਦੇਖ ਲਓ ਤੁਸੀਂ ਲੁੱਕ ਮੇਰੀ, ਵਰਿੰਦਾਵਨ ਸ਼ੂਟ ਕਰ ਰਹੇ ਹਾਂ। ਤੇ ਆਪਣਾ 24 ਤਰੀਕ ਨੂੰ ਕਰਾਂਗੇ ਰਿਲੀਜ਼ ਭਜਨ ਕ੍ਰਿਸ਼ਨ ਜੀ ਦਾ। ਬਹੁਤ ਪਿਆਰਾ ਭਜਨ ਹੈ, ਬੜਾ ਸਕੂਨ ਵਾਲਾ ਭਜਨ ਹੈ। ਮਤੇ ਰੋ ਦੇ ਯਾਰ ਕੁਛ। ਤੇ thank you so much ਜੀ। ਖਾਨ ਭਾਜੀ ਦੇ ਦੇਖ ਰਹੇ ਆ ਤੁਹਾਡੇ ਫੈਨ, ਦੇਖ ਲਓ ਤੁਹਾਨੂੰ ਹਾਏ ਹਾਏ ਕਰ ਰਹੇ ਆ। ਤੇ ਕਿੰਨੇ ਰਿਕੁਐਸਟ ਆ ਗਿਆ। ਤੇ ਹੋਰ ਕੀ, thank you so much. ਇਦਾਂ ਹੀ ਪਿਆਰ ਕਰਦੇ ਰਹੋ ਤੇ ਫਰਾਡ ਲੋਕਾਂ ਕੋਲੋਂ ਬਚੋ ਪਲੀਜ਼। ਮੇਰੀ ਵੀਡੀਓ ਨੂੰ ਜ਼ਰਾ ਥੋੜਾ ਧਿਆਨ ਨਾਲ, ਅੱਗੇ ਤੋਂ ਥੋੜਾ ਜਿਹਾ ਜਿੰਨੇ ਵੀ ਪੈਸੇ ਪਾਉਣੇ ਆ ਥੋੜਾ ਧਿਆਨ ਨਾਲ ਪਲੀਜ਼। ਕਈ ਨਾ ਕਰੋ ਫੋਨ ਕੀ ਤੇ ਵੀਡੀਓ ਯਾਰ ਕੀ ਕਈ ਸਾਹਿਬ ਕਰ ਰਹੇ ਆ ਆਪਣੀ ਚੁੰਨੀ ਭੇਟ ਦੀ ਜਿਹਨਾਂ ਨੇ ਕੀਤੀ, ਬਹੁਤ ਸੋਹਣਾ ਵੀਡੀਓ ਬਣ ਰਿਹਾ। ਥੋੜਾ ਮੈਂ ਨਾ ਚਾਹੁੰਦਾ ਸੀ ਵੀਡੀਓ ਮੈਂ ਉਧਰ ਵੀ ਕਰ ਸਕਦਾ, ਬਟ ਮੈਂ ਚਾਹੁੰਦਾ ਸੀ ਕਿ ਥੋੜਾ ਜਿਹਾ ਨਾ ਜਿੱਦਾਂ ਇੱਧਰ ਦਾ ਵਰਿੰਦਾ।
ਆਵਾਜ਼ ਮਾਰ ਦਿੰਦੇ।